ਸੁਖਪਾਲ ਸਿੰਘ ਖਹਿਰਾ ਦੇ ਆਮ ਆਦਮੀ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਨੇ ਚੁਟਕੀ ਲਈ। ਸ਼ਾਇਰਾਨਾ ਅੰਦਾਜ਼ 'ਚ ਖਹਿਰਾ ਨੂੰ ਹੁਣ ਵਿਧਾਇਕੀ ਪਦ ਤੋਂ ਅਸਤੀਫਾ ਦੇਣ ਲਈ ਡਾਕਟਰ ਰਾਜਕੁਮਾਰ ਵੇਰਕਾ ਨੇ ਕੀ ਕਿਹਾ, ਦੇਖੋ।
कहते हैं कि देखी केजरीवाल साहब की यारी, बिछड़े सभी बारी बारी। ਪਹਿਲੇ ਐਮਪੀ ਚਾਰ ਚੋਂ ਦੋ ਹੋ ਗਏ, ਫਿਰ ਐਮਐਲਏ ਅੱਧੇ ਅੱਧੇ ਹੋ ਗਏ, ਹੁਣ ਇੱਕ ਤੋਂ ਬਾਅਦ ਇੱਕ ਵਿਕਟਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਔਰ ਖਹਿਰਾ ਸਾਹਿਬ ਇਸ ਗੱਲ ਤੋਂ ਬੜੇ ਆਹਤ ਹੈ ਕਿ ਆਪਣੀ ਭਰਜਾਈ ਨੂੰ ਪੰਚਾਇਤ ਦਾ ਇਲੈਕਸ਼ਨ ਲੜਾਇਆ ਤੇ ਜ਼ਮਾਨਤ ਜ਼ਬਤ ਹੋ ਗਈ। ਇਹ ਜ਼ਮਾਨਤ ਜ਼ਬਤ ਪਾਰਟੀ ਤੇ ਜ਼ਮਾਨਤ ਜ਼ਬਤ ਲੋਕ ਜਿਹੜੇ ਇਕੱਠੇ ਹੋਏ ਆ, ਮੈਂ ਇਹ ਸਮਝਦਾ ਕਿ ਖਹਿਰਾ ਸਾਹਿਬ ਨੂੰ ਪਹਿਲੇ ਐਮਐਲਏ ਸਾਹਿਬ ਤੋਂ ਅਸਤੀਫਾ ਦੇਣਾ ਚਾਹੀਦਾ ਸੀ, ਫਿਰ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇਣਾ ਚਾਹੀਦਾ ਸੀ। ਕਿਤੇ ਨਾ ਕਿਤੇ ਉਹਨਾਂ ਦਾ ਲਾਲਚ ਬੋਲਦਾ ਕਿ ਮੈਂ ਆਮ ਆਦਮੀ ਪਾਰਟੀ ਤੇ ਛੱਡ ਦਿਆਂ ਪਰ ਐਮਐਲਏ ਤੋਂ ਬਚ ਜਾਵਾਂ, ਪਰ ਬਚਿਆ ਜਾਣਾ ਨਹੀਂ ਮਿੱਤਰਾ। ਫਸ ਗਈ ਜਾਨ ਸ਼ਿਕੰਜੇ ਅੰਦਰ, ਜੂੰ ਵੇਲਣ ਵਿੱਚ ਗੰਨਾ, ਕਹੇ ਰੋ ਹੁਣ ਕਹੇ ਰੋ ਨੂੰ ਤੂੰ ਬਾਹਰ ਨਿਕਲੇ ਤੇ ਮੰਨਾ। ਹੁਣ ਬਾਹਰ ਨਿਕਲੇ ਜਾਣਾ, ਇਹ ਸਾਰੇ ਹੀ ਐਮਐਲਏ ਤੋਂ ਵੀ ਜਾਣਗੇ ਔਰ ਪਾਰਟੀ ਤੋਂ ਵੀ ਜਾਣਗੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।